ਦੋਸਤੋ, ਅੱਜ ਨਾ ਆਪਾਂ ਸੂਰ ਵਾਲੇ ਬੱਕਰਾ ਮੰਡੀ ਚੋਂ ਆ ਰਹੇ ਸੀ ਤੇ ਬਾਈ ਆਪਾਂ ਨੂੰ ਆ ਮਾਲ ਵਾਲਾ ਮਿਲ ਗਿਆ। ਤੇ ਬਾਈ ਦਾ, ਬਾਈ ਆਪਣਾ ਪਿੰਡ ਕਿਹੜਾ? ਪਹਿਲਾਂ ਤਾਂ ਪਿੰਡ ਦੱਸ ਯਾਰ। ਬਾਈ ਦਾ ਪਿੰਡ ਆ ਬਾਈ ਜੀ ਸੂਰ ਘੁਰੀ। ਤੇ ਬਾਈ ਆਪਾਂ ਨੂੰ ਕੱਚੇ ਰਾਹ ਤੇ ਮਿਲ ਗਿਆ ਬਾਈ ਜੀ, ਮਾਲ ਚਾਰਦਾ। ਤੇ ਬਾਈ ਆਂਦਾ ਵੀ ਮੇਰੀਆਂ ਬੱਕਰੀਆਂ ਦੇ ਨਾਂ ਧਰਿਆ ਵੀ ਨਾਂ ਤੇ ਹੀ ਆ ਜਾਂਦੀਆਂ। ਅੱਜ ਬਾਈ ਦੀ ਆਪਾਂ ਕਰਾਮਾਤ ਹੀ ਵੇਖਣੀ ਆ ਦੋਸਤੋ। ਤੇ ਬਾਈ ਆਪਦੇ ਨਾਂ ਲੈ ਕੇ ਬਾਜ ਮਾਰੂਗਾ ਬੱਕਰੀਆਂ ਨੂੰ। ਤੇ ਵੇਹਨੇ ਆ ਬਾਈ ਦੇ ਨਾਂ ਆਉਂਦੀਆਂ ਬਾਜ ਤੇ ਤੇ ਨਹੀਂ। ਆਇਆ ਬਾਈ, ਉਰੇ ਆਇਆ ਮਾੜਾ ਜਿਹਾ।
ਉੱਥੇ ਹੀ ਸੱਦੂਗਾ ਨਾ।
ਮਾਰ ਬਾਜ ਬਾਈ, ਕਿਹਨੂੰ ਮਾਰੇਗਾ ਪਹਿਲਾਂ?
ਨਾਂ ਲੈ ਕੇ ਬੁਲਾਣਾ ਜੇ ਤੇਰਾ ਨਾਂ ਰੱਖਿਆ ਕੋਈ ਇਹਦਾ।
ਲੈ ਬਾਈ, ਬਾਈ ਨੇ ਜੁਗਨੂ ਨੂੰ ਬਾਜ ਮਾਰਤੀ ਆ। ਬਾਈ ਦੇ ਬੱਕਰੇ ਦਾ ਨਾਂ ਜੁਗਨੂ ਆ ਬਾਈ ਜੀ। ਲਓ ਲਓ, ਬਾਈ ਨੇ ਪਹਿਲੀ ਆਵਾਜ਼ ਹੀ ਮਾਰੀ ਹੈ ਜੁਗਨੂ ਨੂੰ ਤੇ ਪਹਿਲੀ ਵਾਰ ਤੇ ਬਾਈ ਦੇ ਜੁਗਨੂ ਆ ਗਿਆ। ਤੇ ਹੋਰ ਬਾਈ ਕੋਈ?
ਬਾਹੇ ਕੀਤੀਆਂ ਯਾਰ ਦੋ।
ਇਹਨਾਂ ਦੋ ਬੱਕਰਾ ਤੇ ਬੱਕਰੀ, ਇਹਨਾਂ ਦੋਨਾਂ ਦਾ ਨਾਂ ਹੀ ਜੁਗਨੂ ਆ?
ਨਹੀਂ, ਇੱਕ ਦਾ ਨਾਂ ਕਾਲੀ, ਇੱਕ ਦਾ ਨਾਂ
ਇੱਕ ਦਾ ਨਾਂ ਕਾਲੀ ਆ ਤੇ ਇੱਕ ਦਾ ਨਾਂ ਜੁਗਨੂ ਆ।
ਉਧਰ ਹੋ ਕੇ ਆਵਾਜ਼ ਮਾਰੀ ਯਾਰ, ਕਾਲੀ ਦੇ ਨਾਂ ਦੇ ਆਉਂਦੀ ਜਾਂਦੀ ਤੇਰੇ ਨੀ ਵੀ। ਸੰਗਣਾ ਯਾਰ, ਨਾਂ ਲੈ ਕੇ ਬੁਲਾਣਾ।
ਲੈ ਬਈ, ਵਾਹ ਬਾਈ ਵਾਹ। ਆਹ ਵੇਖ ਲਓ ਦੋਸਤੋ, ਬੰਦਿਆਂ ਨਾਲੋਂ ਨਾ ਜਾਨਵਰ ਸਿਆਣੇ ਆ। ਤੇ ਬਾਈ ਨੇ ਬੱਕਰੀ ਦਾ ਨਾਂ ਕਾਲੀ ਧਰਿਆ ਤੇ ਬਾਈ ਦੇ ਪਹਿਲੀ ਆਵਾਜ਼ ਤੇ ਆ ਜਾਂਦੀ ਹੈ ਕਾਲੀ। ਤੇ ਦੋਸਤੋ, ਵੀਡੀਓ ਬਹੁਤ ਵਧੀਆ ਤੇ ਤੁਸੀਂ ਸ਼ੇਅਰ ਲਾਜ਼ਮੀ ਕਰਿਆ ਕਰੋ, ਕਿਉਂਕਿ
ਬਣਾਈ ਦਾ ਕੈਮਰੇ ਤੇ।
ਨਿੱਕੀਆਂ ਨਿੱਕੀਆਂ ਖੁਸ਼ੀਆਂ ਬਹੁਤ ਕੁਝ ਦੇ ਜਾਂਦੀਆਂ।
ਭਰਾਵਾ, ਇਹਦਾ ਨੈਟ ਤੇ ਚੜ ਜਾਣੀ ਆ, ਸਾਰੇ ਜਾੜੂ ਰੇਜ ਵੇਖੂਗਾ ਹੁਣ।
ਤੇ ਬਾਈ ਦਾ ਬਹੁਤ ਵਧੀਆ ਮਾਲ ਆ ਦੋਸਤੋ। ਤੇ ਬਾਈ ਦਾ ਪਿੰਡ ਸੂਰਘੋਰੀ ਆ। ਕੋਈ ਵੀ ਭਰਾ ਨੇ ਨਗ ਲੈਣੇ ਹੋਣ ਜਾਂ ਵੇਚਣੇ ਹੋਣ, ਬਾਈ ਲੈ ਵੀ ਲਊਗਾ। ਬਾਈ, ਕੀ ਨਾਂ ਆਪਣਾ?
ਗੁਰਪ੍ਰੀਤ ਬਾਈ।
ਗੁਰਪ੍ਰੀਤ ਆ ਬਾਈ ਦਾ ਨਾਂ, ਪਿੰਡ ਸੂਰਘੋੜੀ ਆ ਤੇ ਜੈਤੋ, ਜੈਤੋ ਪਿੰਡ ਜੈਤੋ ਜਿਹਦੇ ਵਿੱਚ ਪੈ ਜਾਂਦਾ ਨਾ, ਜੈਤੋ ਵਿੱਚ।
ਹਾਂ, ਜੈਤੋ ਨੇੜੇ ਹੀ ਪੈ।
ਜੈਤੋ ਨੇੜੇ ਪੈ ਜਾਂਦਾ ਬਾਈ ਜੀ। ਲਓ ਦੋਸਤੋ, ਬਾਈ ਨੇ ਕਿਤੇ ਵੀ ਮਾਲ ਲੈਣਾ ਹੋਵੇ ਜਾਂ ਬੱਕਰੀਆਂ ਲੈਣੀਆਂ ਹੋਣ ਬਾਈ ਕੋਲੇ, ਬਾਈ ਦਾ ਪਿੰਡ ਸੂਰਘੋੜੀ ਆ ਤੇ ਨਾਂ ਬਾਈ ਦਾ ਗੁਰਪ੍ਰੀਤ ਆ। ਤੇ ਬਾਈ ਨੂੰ ਲਾਜ਼ਮੀ ਮਿਲਿਓ ਦੋਸਤੋ। ਤੇ ਆਹ ਬੱਕਰੇ ਦਾ ਨਾਂ ਬਾਈ ਦੀ ਜੁਗਨੂ ਆ ਬਾਈ ਦੇ ਦਾ। ਤੇ ਬਹੁਤ ਵਧੀਆ, ਚੰਗਾ ਲੱਗਿਆ ਆਪਾਂ ਨੂੰ। ਤੇ ਮਿਲਦੇ ਹਾਂ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ, ਵਧੀਆ ਵਧੀਆ ਵੀਡੀਓ ਵੇਖਣ ਲਈ।
ਉਹ ਵੜਤੀ ਉਹ ਪਰਾਂ ਉੱਥੇ ਵੜਤੀ ਮਸ਼ੀਨ ਲੱਗੀ।